ਸਰ ਪੰਜਾਂ ਜਾਲੀ ਨਾ ਕਿੱਛੀ ਦੀ ਲੋੜ ਨਹੀਂ ਹੈ ਪਰ ਜ਼ਿਆਦਾ ਪਈ ਹਾਈਲਾਈਟ ਹੈ ਹੈ ਇੱਧਰ ਸਾਰੇ ਨੀਂਦ ਵਗੈਰਾ ਸਾਰੇ ਹਾਈਲਾਈਟ ਹੁੰਦਾ ਉਹਨਾਂ ਤੇ ਰੋਪੜ ਦਾ ਆਖਰੀ ਪਿੰਡਾ ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ ਮੈਨੂੰ ਤੁਹਾਨੂੰ ਵੀ ਪਤਾ ਹੋਣਾ ਰਾਹ ਬਹੁਤ ਔਖਾ ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ ਜਿਹੜਾ ਪਿੱਛੇ ਆ ਉਧੇ ਕਰਕੇ ਉੱਥੇ ਬਹੁਤ ਜ਼ਿਆਦਾ ਲੋਕ ਹੋ ਗਏ ਆ ਇਹਦਾ ਨੇੜਤਾ ਪ੍ਰਬੰਧ ਕਰ ਦੇਣੀ ਹੈ ਕੋਈ ਪੱਕੀ ਪੈਸੇ ਵਾਲੀ ਦੇਣ ਸੇਵਾਦਾਰ ਸੇਵਾਦਾਰ ਤੇ ਰਹਿਣ ਨੇੜੇ ਜਿਹੜੀ ਪੱਕੀ ਆ ਜਿਹੜੀ ਰਾਤ 3 ਵਜੇ ਉੱਥੇ ਗੰਧਣ ਲੱਗਦੀ ਆ ਅਸੀਂ ਸਾਰੀ ਰਾਤ ਨੀ ਜੇ ਆਪਾਂ ਇੱਥੇ ਕੁ ਕਮੇਟੀਲ ਨੂੰ ਪੈਸੇ ਦੇ ਦਈਏ ਜਿਹੜਾ ਹਾਂ ਜੀ ਮੈਂ ਕਹਿੰਦਾ ਹੈਗੇ ਜੀ ਉਹ ਹੈ ਕਿ ਇਹਨਾਂ ਤੋਂ ਨਾਮ ਆਪਣੇ ਹਜੂਰ ਹਿਸਾਬ ਨਾਲ ਕਰ ਲੈ ਹਾਂ ਜੀ ਹਾਂ ਜੀ ਅੱਥਾ ਪਾਣੀ ਜਿਆਦਾ ਵਧ ਗਿਆ ਨਦੀਆਂ ਵੀ ਆ ਗਈਆਂ ਜੋ ਟਾਈਮ ਤੋਂ ਵੀ ਚੱਲਦਾ ਪਾਣੀ ਵਧ ਗਿਆ ਰਾਤ ਪਾਣੀ ਵਧ ਗਿਆ ਜੀ ਬਹੁਤ ਜਿਆਦਾ ਨਦੀਆਂ ਵੀ ਆ ਗਈਆਂ ਟਾਈਮ ਤੋਂ ਚੱਲਦਾ 12 ਵਜੇ ਠਿਕਾ ਕਰਦਾ ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ ਉੱਥੇ 1978 ਦੇ ਤਿਹਾਰ ਦਾ ਮਤਲਬ ਪਿੰਡ ਹੜਾ ਦਾ ਮਾਲੇ ਆ ਉਹ ਮੰਨਿਆ ਤੇ ਬਾਦ ਸਾਹਿਬ ਨੇ ਵੱਡਿਆ ਨਾ ਚੈੱਕ ਬੰਨ ਬਣਾ ਕੇ ਜੀ ਉੱਥੇ ਡੋਕਰਾਂ ਲਈ ਆ ਜੀ ਉਹ ਡੋਕਰ ਹੁਣ ਵੀ ਖੜੇ ਆ ਜੀ ਉਹਨਾਂ ਡੋਕਰਾਂ ਨੂੰ ਰੋਕਿਆ ਵਜੇ ਹੁਣ ਤੱਕ ਉੱਥੇ ਲੋਕਾਂ ਨਾਲ ਗੱਲ ਵੀ ਕਰਦੇ ਬਾਦ ਸਾਹਿਬ ਦੇ ਡੋਕਰ ਬਣੀ ਜਾਂਦੇ ਆ ਸਾਰੇ ਤੁਸੀਂ ਅਸ ਪਿੰਡਾਂ ਤੋਂ ਆ ਟਰੈਕਟਰ ਲੈ ਕੇ ਜਾਂਦਾ ਚੱਲ ਤਾਂ ਇਹ ਵੀ ਲੈ ਕੇ ਜਾ ਸਕਦੇ ਆ ਜਿੰਨੀ ਬਹੁਤ ਹੋਈ ਜਾਂਦੀ ਹੈ ਕਿਸੇ ਦੀ ਮੱਤ ਪਈ ਜਾਉਂਦੀ ਸਰ ਬੇਚਦਾ ਜੀ ਬੇਚਦੀ ਇਹ ਜਿਹੜੀ ਬਾਹਰ ਬਾਹਰ ਲੈ ਕੇ ਜਾ ਸਕਦੇ ਆ ਅਪੀਲ ਕਰੋ ਜੀ ਇੱਥੇ ਬੰਦ ਆ ਸਾਨੂੰ ਦੀ ਮੱਤ ਆ ਆਹਾਂ ਆਪ ਕੋ ਮੇਨ ਲਿਕ ਦੇ ਗਿਆ ਦੀ ਗਰੇਡ ਇੱਕ ਹੀ ਤਾਰ ਵਾਲੀ ਗਰੇਡ ਦੀ ਤਾਰ ਆ ਜਿਹੜੀ ਬਣ ਕੇ ਆਪਸ ਕਰਦੇ ਨੇ ਕਿੱਥੋਂ ਮਿਲਦੀ ਹੈ ਹੁਣ ਜਦੋਂ ਤਾਰ ਆਉਂਦੀ ਹੈ ਜੀ ਬਣਾ ਲੈਨੇ ਤਾਰ ਦੀ ਰੋਡਾ ਬੰਦੇ ਖਾ ਟਿਕ ਲੱਗੇ ਤਾਰ ਜਾ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆ ਤੁਸੀਂ ਜਿੱਦਾਂ ਤੁਸੀਂ ਦੇਖੋ ਜਿੱਦਾਂ ਇੱਕ ਸਾਰ ਡੀਜ਼ਲ ਅਕੀਨ ਗਿਆ ਗਨ ਕੋਲ ਆ ਡੀਜ਼ਲ ਸਾਰਾ ਆ ਵੀ ਟਰੈਕਟਰ ਦਾ ਚੱਲੀ ਹੋਇਆ ਪੰਤਾ ਤੱਕੀ ਨੂੰ ਕੌਣ ਦੋਗੇ ਤੁਸੀਂ ਥੋੜੋ ਜਿਹਾ ਮਿਹਰਬਾਨੀ ਕਰੇ ਇੱਕ ਅਕਸਰ ਬੇਨਤੀ ਹੋਦਾ ਜੀ ਕਿ ਅਸੀਂ ਨਾ ਵਾਧੂ ਵਾਰ ਸੰਗਤ ਨੂੰ ਪੀਰ ਫੋਟ ਕਰਦੇ ਜੀ ਥੋੜੇ ਤੋਂ ਜਿਆਦਾ ਚੱਲੇ ਜਾਂਦੇ ਸਾਨੂੰ ਨਾ ਬੰਦਿਆਂ ਦੀ ਜਿਆਦਾ ਲੋੜ ਆ ਜੀ ਰਾਤ ਨੂੰ ਕਈ ਵਾਰ ਦਿੱਕਤ ਹੁੰਦੀ ਮੈਂ ਐ ਕਰਦਾ ਮੈਂ ਦੱਸ ਤਾ ਅਸੀਂ ਯੂਥ ਕਾਲੀ ਦੇ ਮੁੰਡੇ ਭੇਜ ਦਿੰਦੇ ਹਾਂ ਬਿਲਕੁਲ ਹੈ ਤੇ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ ਬਹੁਤ ਬਹੁਤ ਧੰਨਵਾਦ ਬੋਲੇ ਠੀਕ ਹੈ ਜੀ ਕਿੰਨੇ ਇੱਥੇ ਪੱਕੇ ਦੇਣਾ ਮੈਂ ਸਾਡੇ ਸਾਰੀ ਆਹ ਉਹ ਹੋਰ ਚਾਹੀਦੇ ਇਹਨਾਂ ਨੂੰ ਨਹੀਂ ਸੇਵਾਦਾਰ ਚਾਹੀਦੇ ਆ ਬਸ ਉਹ ਲੜੇ ਕੰਮ ਕਰ ਲਈਏ ਵੀਰੇ 500 ਗੁੰਡਾ ਲਾ ਦਈਏ ਹਾਂ ਜੀ ਕਿੰਨਾ ਠੀਕ ਹੈ ਤੁਸੀਂ ਐਂ ਕਰੋ 500 ਆ ਤੂੰ ਇੱਕ ਐਂ ਕਰ ਮੈਂ ਇੱਥੇ ਨਹੀਂ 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 ਆਪ ਲਾਈਟ ਵਾਂਗ ਐਂ ਕਰ ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦਿੰਦਾ ਆ ਬੰਦ ਤੇ ਆ ਬੈਜੂਗਾ ਨਾਲੇ 500 ਗੁੰਡਾ ਲਿਆਊਗਾ ਇਹ ਹੋਰ ਵੀ ਕੀ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ ਬਸ ਠੀਕ ਚਲੋ ਬਾਈ ਜੀ ਦੋਰਮਲੇ ਕੋਲੇ ਚਲੋ ਮੰਨ ਲਓ 20 ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਨਹੀਂ ਨਾਲੇ ਨਾ ਦੱਸ ਕੀ ਹੈ ਹਾਂ ਜੀ ਦਰਿਆ ਦਾ ਉਨੇ ਹੁੰਦੇ ਕਿੱਥੇ ਪੜਦਾ ਹੈ ਬਿਲਕੁਲ ਸਾਰੇ ਜੇ ਪੱਥਰ ਹੋ ਜਾਣ ਕੰਕਰੀਟ ਦੇ ਉਨੇ ਉਹ ਏਰੀਆ ਜਿੱਥੇ ਰਵਾਇਤਾ ਸਿੱਧਾ ਇੰਨਾ ਜੀ ਮਤਲਬ ਪਬਲਿਕ ਸੇਫ ਹੋ ਜੂ ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ ਹਾਂ ਜਿਹੜਾ ਮੇਨ ਮੁੱਦਾ ਨਾ ਜੀ ਹੁਣ ਮਤਲਬ ਸਾਰੀ ਗਰੀਬ ਜਨਤਾ ਜੀ ਆ ਮਸਾਂ ਇੱਕ ਇੱਕ ਮਾਰ ਤੋਂ ਦਿਆਂ ਤੀਜਾ ਬਣਦੀ ਹੈ ਨਾ ਹੁਣ ਮਨ ਲਓ ਫੇਰ ਲਓ ਵੀ ਅਸੀਂ 31 ਤਰੀਕ ਦੇ ਜੀ ਉਹ ਪੂਰੇ ਹੀ ਆ ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਇਹਦਾ ਪ੍ਰਧਾਨ ਜੀ ਇਲਾਕੇ ਨਾਲ ਇਹਦੀ ਬਾਤ ਨਾ ਜੇ ਪਾਣੀ ਜਦੋਂ ਪਿੱਟ ਨੂੰ ਚਾਰਾ ਨੁਕਸਾਨ ਦਾ ਨਹੀਂ ਚਾਰਾ ਨਹੀਂ ਹਾਲੇ ਨੁਕਸਾਨ ਅੰਦਰ ਅੰਦਰ ਸੀ ਗਿਆ ਜੀ ਸਰ ਅੰਦਰ ਹੋਇਆ ਅੰਦਰ ਹੀ ਆ ਜੀ ਬਾਹਰ ਨਹੀਂ ਆਇਆ ਫਤਲਤ ਸੀ ਤੋਂ ਪੱਲ ਕੇ ਵਿੱਚ ਕਿੰਨਾ ਪਿਆ ਸਾਨੂੰ ਅੱਛਾ ਚਾਰੇ ਦੱਸ ਕਿ ਝੋਨੇ ਦੀ ਬਦਲ ਦੀ ਸੀਂਦਰੋਂ ਕਿਸੇ ਨੂੰ ਰੋਡ ਹੋਈ ਨਾ ਮੈਂ ਇਹਦੀ ਡਿਊਟੀ ਲਾ ਦਨਾ ਆਪਣਾ ਪਰ ਅੱਜ ਹਲਕਾ ਜਾ ਜਾਣਾ ਪਰਦੀ ਫਿਰੋ ਆਹ ਟੇਕ ਕੇ ਕਰੂਗਾ ਤੁਹਾਨੂੰ ਸਾਰਿਆਂ ਨੂੰ ਹਾਂਜੀ ਕੀ ਕਰਦਾ ਜੋਰ ਮੈਂ ਪੇਜੀ ਰਹਾਂ ਮੈਂ ਤਾਂ ਮੌਕੇ ਤੇ ਹੀ ਮੈਂ ਆਇਆ ਮੈਂ ਯਾਨੀ ਮੈਂ ਸਾਡਾ ਬੁਦਾਏ ਵੀ ਰੇਲ ਪੱਤੀ ਜਿਵੇਂ ਛੇਤੀ ਛੇਤੀ ਸਾਡੇ ਇਲਾਕੇ ਦਾ ਬਚਾਓ ਨਹੀਂ ਦੇ ਦਿਓ ਮੈਂ ਥੋੜਾ ਥੱਕ ਤਵਾਹੀ ਸਾਰੇ ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ ਜੰਗਲਾਤ ਮਹਿਕਮਾ ਜੀ ਉਹ ਉਹਦੀ ਟ੍ਰੇਨ ਪਟਾਈ ਜਾਵੇ ਜੁੱਥੇ ਉਹ ਨਹੀਂ ਪਟਾਉਂਦੀ ਦੇਖੋ ਆਪਣੀ ਮੈਂ ਹੁਣ ਇਹ ਨਹੀਂ ਕਹਿੰਦਾ ਵੀ ਹੁਣੇ ਪਟਾ ਦਿਓ ਤੁਹਾਡੇ ਕੋਈ ਹੁਣ ਪਟਾ ਦਿਓ ਹੁਣ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਪਟਾ ਦਿਓ ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ ਹਾਂ ਮੈਂ ਨਾ ਉਸ ਵੀ ਕਰਦਾ ਕਿ ਸਾਰਾ ਸੀਮੈਂਟ ਦਾ ਬੰਨ ਜਮ ਡੈਮ ਬੰਦੇ ਨੂੰ ਸੀਮੈਂਟ ਦੇ ਬੰਨ ਠੀਕ ਕਰਦੇ ਆਪਾਂ ਰਾਜਸਥਾਨ ਇਹ ਮਰਤਕ ਮਤਲਬ ਕਿਲੇ ਬੰਦਾ ਕੋਈ ਫੈਸਲਾ ਨਹੀਂ ਹੈਗਾ ਪਹਿਲਾਂ ਹੀ ਹੈਗਾ ਅੱਛਾ ਜੀ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ ਹਾਂ ਜੀ ਜੇ ਤੁਸੀਂ ਦੱਸੋ ਕਹੋਗੇ ਨਾ ਮੈਂ ਟ੍ਰੈਕ ਮਾਰੂ ਬੜੇ ਦੂਰ ਸਾਡੇ ਆਪਣੇ ਬੱਦੋੜਤਾਰ ਤੋਂ ਤੇ ਨਾਲੇ ਵੱਡੀ ਮਸ਼ੀਨਾਂ ਇਹ ਆਪ ਜਿਹਨੋਂ ਨਹੀਂ ਕਰਦੇ ਆਪਾਂ ਕਰ ਲਈਏ ਕੋਈ ਨਹੀਂ ਕਰਦੇ ਆਪਾਂ ਹੀ ਕਰ ਆਪਾਂ ਹੀ ਕਰਾਂਗੇ ਬੇਤ ਤਰੀ ਇਹੀ ਹੈ ਵੀ ਸਾਡਾ ਆ ਜੀ ਨੰਦੇ ਦੇ ਸਵੇਰ ਦਾ ਲੱਗਿਆ ਰਾ ਜੀ ਮੇਰਾ ਹਥਿਆਰ ਵਾਹ ਛੋਟਾ ਬਹੁਤ ਧੰਨਵਾਦ ਯਾਰ ਤੁਸੀਂ ਬਚਾ ਲਿਆ ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਦਾ ਸਿਰ ਝੁਕਦਾ ਜੀ ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਣੇ ਨਹੀਂ ਕੀ ਕਰਦੇ ਇੱਥੇ ਉਹ ਤਾਲੀ ਨੇ ਹੁਣ ਬਣਾਣਾ ਕਰਦਾ ਨਹੀਂ ਬਾਰੀ ਦਾ ਲੰਗ ਨਹੀਂ ਉਹ ਤਾਲੀ ਉਹ ਵੱਡੀ ਉਹ ਵੀ ਤਾਲੀ ਬਹੁਤ ਵੱਡੀ ਜੀ ਅੱਛਾ ਇੱਕੋ ਇਹਨਾਂ ਮੁੰਡਾ ਜਿਗਲਾਤ ਬਣਿਆ ਹੋਇਆ ਜੀ 200 ਤੁਸੀਂ ਜਿੱਤਾਂ ਨਹੀਂ ਕਿਤੇ ਜੀ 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 ਜੀ